ਫੌਜੀਆਂ ਦੇ ਨਾਲ ਭਰੀ ਹੋਈ ਗੱਡੀ ਦਾ ਭਿਆਨਕ ਐਕਸੀਡੈਂਟ ਹੁੰਦਾ ਹੈ। ਇਸ ਐਕਸੀਡੈਂਟ ਦੀ ਲਾਈਵ ਵੀਡੀਓ ਸਾਹਮਣੇ ਆ ਚੁੱਕੀ ਹੈ, ਜਿਸ ਨੂੰ ਦੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ ਕਿ ਕਿਵੇਂ ਸੜਕ ਦੇ ਉੱਤੇ ਇਹ ਫੌਜੀਆਂ ਨਾਲ ਭਰੀ ਹੋਈ ਗੱਡੀ ਜਾ ਰਹੀ ਹੁੰਦੀ ਹੈ, ਅਚਾਨਕ ਪਿੱਛੋਂ ਹਨੇਰੀ ਵਾਂਗ ਆ ਰਹੇ ਇਸ ਟਰੱਕ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਇੱਕ ਸੜਕ ਤੋਂ ਦੂਜੇ ਸੜਕ ਦੇ ਕਿਨਾਰੇ ਇਹ ਫੌਜੀਆਂ ਦੀ ਗੱਡੀ ਜਾ ਕੇ ਪਲਟ ਜਾਂਦੀ ਹੈ। ਮੌਕੇ ਦੀ ਇਹ ਲਾਈਵ ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਇੰਨਾ ਜ਼ਿਆਦਾ ਮੰਦਭਾਗਾ ਇਹ ਹਾਦਸਾ ਵਾਪਰਿਆ। ਕਈ ਫੌਜੀ ਜਵਾਨ ਇਸ ਘਟਨਾਕ੍ਰਮ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਮੌਕੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲਾਈਵ ਵੀਡੀਓ ਦੇਖ ਕੇ ਹਰ ਕੋਈ ਹੈਰਾਨ ਹੈ ਕਿ ਕਿੰਨਾ ਜ਼ਿਆਦਾ ਇਹ ਭਿਆਨਕ ਹਾਦਸਾ ਹੈ, ਕਿਵੇਂ ਇਹ ਟਰੱਕ ਫੌਜੀਆਂ ਦੀ ਗੱਡੀ ਨੂੰ ਘਸੀਟਦਾ ਹੋਇਆ ਸੜਕ ਦੇ ਦੂਜੇ ਕਿਨਾਰੇ ਲੈ ਕੇ ਚਲਿਆ ਜਾਂਦਾ ਹੈ। ਤਾਂ ਗਲਤੀ ਜਿਹੜੀ ਹੈ ਟਰੱਕ ਡਰਾਈਵਰ ਦੀ ਮੰਨੀ ਜਾ ਰਹੀ ਹੈ, ਜਿਹੜਾ ਕਿ ਪਿੱਛੋਂ ਹਨੇਰੀ ਵਾਂਗ ਆਉਂਦਾ ਹੈ, ਸੜਕ ਦੇ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਲਿਆ ਕੇ ਇਸ ਫੌਜੀਆਂ ਦੀ ਗੱਡੀ ਨੂੰ ਪਲਟ ਦਿੰਦਾ ਹੈ। ਹਾਲਾਂਕਿ ਇਸ ਘਟਨਾਕ੍ਰਮ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਜਾਂ ਨਹੀਂ, ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਲੂੰ ਕੰਡੇ ਖੜੇ ਕਰ ਦੇਣ ਵਾਲੀ ਇਹ ਲਾਈਵ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪਿੱਛੋਂ ਆ ਰਿਹਾ ਟਰੱਕ ਅੱਗੇ ਜਾ ਰਹੀ ਫੌਜੀਆਂ ਦੀ ਗੱਡੀ ਨੂੰ ਟੱਕਰ ਮਾਰ ਦਿੰਦਾ ਹੈ ਤੇ ਸੜਕ ਦੇ ਦੂਜੇ ਪਾਸੇ ਲਿਆ ਕੇ ਪਲਟ ਦਿੰਦਾ ਹੈ। ਤਾਂ ਦੂਜੀ ਤਸਵੀਰ ਤੁਹਾਨੂੰ ਉਸ ਗੱਡੀ ਦੀ ਦਿਖਾ ਰਹੇ ਆ ਕਿ ਕਿਵੇਂ ਇਹ ਗੱਡੀ ਪੂਰੀ ਤਰ੍ਹਾਂ ਚਕਨਾਚੂਰ ਹੋ ਜਾਂਦੀ ਹੈ, ਇੱਥੋਂ ਤੱਕ ਕਿ ਇਸ ਦਾ ਟਾਇਰ ਤੱਕ ਨਿਕਲ ਜਾਂਦਾ ਹੈ। ਇੰਨਾ ਮੰਦਭਾਗਾ ਇਹ ਹਾਦਸਾ ਵਾਪਰਦਾ ਹੈ। ਤਾਂ ਇਹ ਫੌਜੀ ਵੀਰ ਕਿੱਧਰਲੇ ਪਾਸੇ ਜਾ ਰਹੇ ਸਨ ਜਾਂ ਕਿੱਧਰੋਂ ਆਏ ਸਨ, ਇਸ ਬਾਰੇ ਫਿਲਹਾਲ ਕੋਈ ਵੀ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ, ਪਰ ਮੌਕੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕਿਵੇਂ ਇਹ ਲਾਈਵ ਵੀਡੀਓ ਦੇਖ ਕੇ ਹਰ ਕਿਸੇ ਦੇ ਲੂੰ ਕੰਡੇ ਖੜੇ ਹੋ ਜਾਣਗੇ ਕਿ ਕਿਸ ਤਰ੍ਹਾਂ ਇਹ ਜਿਹੜੀ ਹੈ ਟੱਕਰ ਮਾਰੀ ਗਈ ਹੈ। ਇੰਨਾ ਮੰਦਭਾਗਾ ਇਹ ਹਾਦਸਾ ਵਾਪਰਿਆ ਹੈ ਕਿ ਜਿੰਨੇ ਵੀ ਫੌਜੀ ਜਵਾਨ ਇਸ ਗੱਡੀ ਦੇ ਵਿੱਚ ਮੌਜੂਦ ਸਨ, ਸਾਰੇ ਦੇ ਸਾਰੇ ਇਸ ਵੇਲੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਜਲੰਧਰ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਫੌਜੀਆਂ ਵੀਰਾਂ ਦੀ ਗੱਡੀ ਜੇ ਵਿੱਚ ਬੈਠ ਕੇ ਫੌਜੀ ਜਵਾਨ ਜਾ ਰਹੇ ਸਨ, ਅਚਾਨਕ ਇਹ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਪਿੱਛੋਂ ਹਨੇਰੀ ਵਾਂਗ ਆ ਰਹੇ ਟਰੱਕ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਤੇ ਘਸੀਟਦਾ ਹੋਇਆ ਇਹ ਟਰੱਕ ਫੌਜੀ ਵੀਰਾਂ ਦੀ ਇਸ ਗੱਡੀ ਨੂੰ ਸੜਕ ਦੇ ਦੂਜੇ ਪਾਸੇ ਲੈ ਕੇ ਚਲਿਆ ਜਾਂਦਾ ਹੈ।